ਗੱਦਾਰ ਲਹਿਰ ਵਾਲੇ।
ਉਹ ਕਹਿ ਰਹੇ
ਮੈਂ ਨਹੀਂ, ਮੈਂ ਨਾ, ਸਹੀ ਨਾਂ ਲਿਆ ਕਰੋ ਤੁਸੀਂ।
ਉਹ ਕਹਿ ਰਿਹਾ ਕਿ
ਦੱਸ ਦੋ ਨਾ, ਸਹੀ ਕਹਿ ਰਿਹਾ ਕਿ ਨਹੀਂ ਕਹਿ ਰਿਹਾ?
ਸਾਹਿਬ ਦੇ ਜਿਹੜੇ ਹੁਕਮਾਂ ਤੋਂ ਭੱਜ ਰਹੀ ਹੈਗੀ ਹੈ, ਇਸ ਨੂੰ ਕਿਵੇਂ?
ਜਿਹੜੇ ਮੈਂ ਉਹ ਆਪਦੇ ਭਾਸ਼ਣ 'ਚ ਵੀ ਗੱਲ ਕਰਕੇ ਹਟਿਆ, ਜਿਹੜੇ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਛੇਵੇਂ ਪਾਤਸ਼ਾਹ ਦੇ ਉਸ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਤੇ ਪੇਸ਼ ਹੋ ਕੇ ਝੂਠ ਬੋਲ ਸਕਦੇ ਆ, ਉਹਨਾਂ ਲੋਕਾਂ ਦਾ ਜਵਾਬ ਦੇਣਾ ਮੈਂ ਸੋਚਦਾ ਹੇਠੀ ਹੋਊਗੀ ਜੇ ਮੈਂ ਉਹਨਾਂ ਦਾ ਜਵਾਬ ਦੇਵਾਂ। ਮੈਂ ਆਪਦੀ ਹੇਠੀ ਸਮਝਦਾ। ਤੁਹਾਡੇ ਸਾਹਮਣੇ ਮੈਂ ਵੀਡੀਓ ਦਿਖਾਈ ਪ੍ਰੇਮ ਸਿੰਘ ਚੰਦੂਮਾਜਰਾ ਦੀ, ਅਕਾਲ ਤਖਤ ਸਾਹਿਬ ਤੇ ਖੜ ਕੇ ਜਿਹੜੀ ਗੱਲ ਨੂੰ ਮੁੱਕਰ ਰਿਹਾ ਹੈ ਤੇ 10 ਸਾਲ ਪਹਿਲਾਂ ਦੀ ਉਹਦੀ ਬਾਈਟ ਹੈ, ਉਸੇ ਚੀਜ਼ ਦਾ ਸਮਰਥਨ ਕਰ ਰਿਹਾ ਤੇ ਅਕਾਲ ਤਖਤ ਸਾਹਿਬ ਤੇ ਇਹ ਕਹਿ ਕੇ ਮੁੱਕਰ ਰਿਹਾ ਕਿ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ, ਜੋ ਮੈਂ ਕਹਿ ਰਿਹਾ ਉਹ ਸੱਚ ਕਹਿ ਰਿਹਾ। ਚਿੱਠੀ ਲਿਖ ਕੇ ਦੇ ਕੇ ਆਏ ਸਾਰੇ ਜਾਣੇ, ਸਭ ਦੇ ਦਸਤਖਤ ਆ ਉੱਤੇ, ਬੀਬੀ ਜਗੀਰ ਕੌਰ ਦੇ ਹੈ, ਚੰਦੂਮਾਜਰਾ ਦੇ ਹੈ, ਰਖੜਾ ਦੇ ਹੈ, ਵਡਾਲਾ ਦੇ ਹੈ, ਸਭ ਦੇ ਹੈ, ਤੇ ਉੱਥੇ ਜਾ ਕੇ ਮੁੱਕਰ ਜਾਂਦੇ ਆ। ਫਿਰ ਕੀ ਚਿੱਠੀ 'ਚ ਝੂਠ ਲਿਖਿਆ ਸੀ ਕਿ ਉੱਥੇ ਜਾ ਕੇ ਝੂਠ ਬੋਲਿਆ? ਸੋ ਇਹਨਾਂ ਲੋਕਾਂ ਦੀ ਇਹ ਆਪਦੀ ਹੋਂਦ ਗਵਾ ਚੁੱਕੇ ਆ, ਫਰਸਟ੍ਰੇਟ ਹੋਏ ਹੋਏ ਆ। ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਆਪਦੇ ਹਲਕਿਆਂ 'ਚ ਤਾਂ ਭਰਤੀ ਕਰਕੇ ਦੇਖੋ, ਕੌਣ ਰੋਕਦਾ ਤੁਹਾਨੂੰ? ਜਾਓ ਉੱਥੇ, ਅਕਾਲੀ ਦਲ ਦੇ ਦਫ਼ਤਰ ਸਭ ਵਾਸਤੇ ਖੁੱਲ੍ਹਾ, ਲੈ ਲਓ ਪਰਚੀਆਂ, ਜਾ ਕੇ ਕਰ ਲਓ ਭਰਤੀ। ਕਿਸ ਗੱਲ ਤੋਂ ਕਹਿ ਰਹੇ ਆ ਕਿ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁੱਕਰਿਆ? ਸਭ ਵਾਸਤੇ ਭਰਤੀ ਖੁੱਲ੍ਹੀ ਹੈ, ਅਕਾਲੀ ਦਲ ਦੇ ਦਫ਼ਤਰ 'ਚ ਪਰਚੀਆਂ ਮਿਲਦੀਆਂ, ਜਾ ਕੇ ਲੈ ਲਓ। ਪਰ ਪ੍ਰੋਬਲਮ ਇਹ ਹੈ, ਪਰਚੀਆਂ ਲੈਣ ਕਿਵੇਂ?